ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਜਿੱਥੇ ਕੈਂਸਰ ਦੀ ਸੰਬੰਧੀ ਜਾਗਰੂਕ ਕਰਨ ਦੇ ਲਈ ਭਵਾਨੀਗੜ੍ਹ ਦੇ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਦੇ ਵਿਖੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਹੈਰੀਟੇਜ ਪਬਲਿਕ ਸਕੂਲ ਵੱਲੋਂ ਬੱਚਿਆਂ ਲਈ ਪੇਰੈਂਟਸ ਮੀਟਿੰਗ ਸੀ, ਪੀਟੀਐਮ ਰੱਖੀ ਸੀ। ਉਸ ਦੇ ਨਾਲ ਨਾਲ ਉਹਨਾਂ ਵੱਲੋਂ ਇੱਕ ਚੈੱਕਅਪ ਕੈਂਪ ਵੀ ਲਗਾਇਆ ਗਿਆ, ਕਿਉਂਕਿ ਅੱਜ ਦੇ ਸਮੇਂ ਵਿੱਚ ਕੈਂਸਰ ਇੱਕ ਨਾਮੁਰਾਦ ਬਿਮਾਰੀ ਹੈ, ਜਿਸ ਦਾ ਕਿ ਇਲਾਜ ਤਾਂ ਬਹੁਤ ਹਨ, ਪਰ ਫਿਰ ਵੀ ਉਹ ਕਈ ਵਾਰ ਇਲਾਜ ਨਹੀਂ ਹੁੰਦੇ, ਕਿਉਂਕਿ ਜਦੋਂ ਪਹਿਲੀ ਸਟੇਜ ਆਉਂਦੀ ਹੈ ਉਸ ਸਮੇਂ ਹੀ ਅਗਰ ਇਹਦੀ ਕੇਅਰ ਕੀਤੀ ਜਾਵੇ ਤਾਂ ਬਹੁਤ ਲੋਕ ਬਚਾਏ ਜਾ ਸਕਦੇ ਨੇ। ਇਸ ਦੇ ਜਾਗਰੂਕਤਾ ਕਰਨ ਦੇ ਲਈ ਹੈਰੀਟੇਜ ਪਬਲਿਕ ਸਕੂਲ ਅਤੇ ਇਹਦਾ ਉਪਰਾਲਾ ਕੀਤਾ ਗਿਆ ਹੈ ਆਪਣੀ ਪੰਜਾਬ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ। ਇੱਥੇ ਜਿੱਥੇ ਪਿਛਲੇ ਸਾਲ ਵੀ ਇਹਨਾਂ ਵੱਲੋਂ ਕੈਂਪ ਲਗਾਇਆ ਗਿਆ, ਇਸ ਵਾਰ ਵੀ ਭਵਾਨੀਗੜ੍ਹ ਦੇ ਹੈਰੀਟੇਜ ਪਬਲਿਕ ਸਕੂਲ ਦੇ ਵਿੱਚ ਇਹ ਕੈਂਪ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਇੱਕ ਚੈੱਕਅਪ ਕੈਂਪ ਬਹੁਤ ਪੂਰਨ ਸਹਿਯੋਗ ਕੀਤਾ ਜਾ ਰਹੇ ਹਨ, ਜਿੱਥੇ ਕੈਂਪ ਲਗਾ ਕੇ ਲੋਕਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਚੈੱਕਅਪ ਕੀਤਾ ਜਾਂਦਾ ਹੈ ਤਾਂ ਉਸ 'ਤੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਵੀ ਫਸਟ ਕਲਾਸ 'ਤੇ ਜਦੋਂ ਤੁਹਾਨੂੰ ਕੈਂਸਰ ਵਗੈਰਾ ਨਾਮੁਰਾਦ ਬਿਮਾਰੀ ਹੁੰਦੀ ਹੈ ਤਾਂ ਉਸ ਦੇ ਲਈ ਸੌ ਇਲਾਜਾਂ ਦੇ ਪ੍ਰਬੰਧ ਹਨ, ਜੋ ਇਲਾਜ ਤੁਸੀਂ ਕਰਵਾ ਸਕਦੇ ਹੋ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜੇ ਇਲਾਜ ਨੇ ਇਹਨਾਂ ਦੀ ਕੀਮਤ ਅਗਰ ਟੈਸਟ ਕਰਾਈ ਤਾਂ ਬਹੁਤ ਲੱਖਾਂ ਰੁਪਏ 'ਚ ਹੁੰਦੀ ਹੈ, ਪਰ ਜਿੱਥੇ ਵਰਲਡ ਕੇਅਰ ਸੈਂਟਰ ਵੱਲੋਂ ਇਹ ਕੈਂਪ ਪੂਰੇ ਲਗਾਏ ਜਾ ਰਹੇ ਹਨ ਥਾਂ ਥਾਂ ਦੇ ਵਿੱਚ, ਹਰੇਕ ਸ਼ਹਿਰ, ਹਰੇਕ ਪਿੰਡ ਦੇ ਵਿੱਚ, ਜਿੱਥੇ ਕੋਈ ਵੀ ਸੁਸਾਇਟੀ ਉਹਨਾਂ ਨਾਲ ਸੰਪਰਕ ਕਰਦੀ ਹੈ ਤੇ ਕੈਂਪ ਲਗਾਉਂਦੀ ਹੈ। ਤੇ ਹੈਰੀਟੇਜ ਸਕੂਲ ਵੱਲੋਂ ਬਹੁਤ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਚੈੱਕਅਪ ਕੈਂਪ ਚੈੱਕਅਪ ਕਰਵਾਏ ਜਾ ਰਹੇ ਹਨ ਅਤੇ ਉਹਨਾਂ ਨੂੰ ਟੈਸਟਾਂ ਰਾਹੀਂ ਅਵੇਅਰਨੈਸ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੈੱਕਅਪ ਜਦੋਂ ਕਰਦੇ ਹਨ ਤਾਂ ਲੋਕ ਦੱਸਦੇ ਹਨ। ਤੇ ਆਓ ਤੁਹਾਨੂੰ ਸੁਣਾਉਣਾ ਪੇਰੈਂਟਸ ਤੇ ਸਕੂਲ ਦੇ ਤੇ ਮੈਨੇਜਮੈਂਟ ਨੇ ਕੀ ਕਿਹਾ।
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਹਾਂ ਸਤੀਸ਼ ਜੀ, ਅਗਰ ਅੱਜ ਹੈਰੀਟੇਜ ਪਬਲਿਕ ਸਕੂਲ ਨੇ ਇੱਕ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਕੈਂਪ ਲਾਇਆ ਗਿਆ ਲੋਕਾਂ ਨੂੰ ਜਾਗਰੂਕ ਕਰਨ ਲਈ, ਕਿਵੇਂ ਦੇਖਦੇ?
ਬਹੁਤ ਵਧੀਆ ਕੈਂਪ ਹੈ ਜਿਹੜਾ ਵਰਲਡ ਕੈਂਸਰ ਸੁਸਾਇਟੀ ਨੇ ਕੈਂਪ ਲਗਾਇਆ ਹੈ। ਇਹ ਮਤਲਬ ਬਹੁਤ ਹੀ ਵਧੀਆ ਸਿਸਟਮ ਹੈ ਇਹਨਾਂ ਦਾ, ਤੇ ਮੇਰੇ ਬੱਚੇ ਵੀ ਸਕੂਲ 'ਚ ਪੜ੍ਹਦੇ ਆ। ਇਹਨਾਂ ਨੇ ਸਕੂਲ ਰਾਹੀਂ ਬੱਚਿਆਂ ਨੂੰ ਵੀ ਅਪਲਾਈ ਕੀਤਾ, ਅਪਰੋਚ ਕੀਤਾ ਹੈ, ਤੇ ਮੈਂ ਖੁਦ ਆਪ ਟੈਸਟ ਕਰਾ ਕੇ ਆਇਆ। ਮਤਲਬ ਮਤਲਬ ਇਹਦੇ ਨਾਲ ਬਹੁਤ ਲੋਕ ਲੋਕਾਂ ਨੂੰ ਜਾਗਰੂਕਤਾ ਇੰਨੀ ਜ਼ਿਆਦਾ ਫੈਲਦੀ ਹੈ। ਇਸ ਤਰ੍ਹਾਂ ਕਈ ਲੋਕ ਜਿਵੇਂ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰਾਂ 'ਚ ਜਿਹਨਾਂ ਨੂੰ ਨਹੀਂ ਪਤਾ ਲੱਗਦਾ, ਨਹੀਂ ਟੈਸਟ ਕਰਾ ਸਕਦੇ, ਬਹੁਤ ਮਹਿੰਗੇ ਮਹਿੰਗੇ ਟੈਸਟ ਹੈ, ਤੇ ਪਰ ਇਹਨਾਂ ਨੇ ਬਿਲਕੁਲ ਹੀ ਦੇਖੋ ਬਹੁਤ ਫ੍ਰੀ ਆਫ ਕਾਸਟ, ਮਤਲਬ ਸਕੂਲ ਦਾ ਮੈਂ ਮਤਲਬ ਤਾਰੀਫ ਦੇ ਵੀ ਸ਼ਬਦ ਨਹੀਂ ਹੈਗੇ ਵੀ ਇੰਨਾ ਵਧੀਆ ਕੰਮ ਕੀਤਾ ਅਨਿਲ ਮਿੱਤਲ ਜੀ ਨੇ, ਸਕੂਲ ਦੇ ਪ੍ਰਿੰਸੀਪਲ, ਸਕੂਲ ਦੀ ਮੈਨੇਜਮੈਂਟ ਨੇ ਵੀ ਐਡਾ ਵਧੀਆ ਉਪਰਾਲਾ ਭਵਾਨੀਗੜ੍ਹ ਵਿੱਚ ਲੈ ਕੇ ਆਏ ਨੇ, ਜੋ ਲੋਕਾਂ ਨੂੰ ਹਰ ਵਕਤ ਸਹੂਲਤ ਦੇ ਰਹੇ ਨੇ। ਤੇ ਮੈਂ ਉਮੀਦ ਕਰਦਾ ਹੈਰੀਟੇਜ ਪਬਲਿਕ ਸਕੂਲ ਤੋਂ ਵੀ ਇੱਦਾਂ ਦੇ ਹੋਰ ਵੀ ਵਧੀਆ ਉਪਰਾਲੇ ਜੋ ਲੋਕਾਂ ਦੀ ਸੇਵਾ ਲਈ ਮਤਲਬ ਲਗਾਉਂਦੇ ਰਹਿਣ, ਤੇ ਇਹਦੇ ਵਿੱਚ ਲੋਕਾਂ ਦਾ ਬੈਨੀਫਿਟ ਮਿਲਦਾ ਰਹੇ, ਲੋਕਾਂ ਨੂੰ ਫਾਇਦਾ ਮਿਲਦਾ ਰਹੇ।
ਤੁਹਾਨੂੰ ਕਿਵੇਂ ਲੱਗਦਾ ਹੈ, ਲੋਕਾਂ ਨੂੰ ਇੱਕ ਡਰ ਹੈ ਕੈਂਸਰ ਦੀ ਬਿਮਾਰੀ ਤੋਂ, ਚੈੱਕਅਪ ਕਰਾਉਣ ਤੋਂ ਵੀ ਡਰਦੇ ਨੇ, ਤੁਹਾਨੂੰ ਕਿਵੇਂ ਲੱਗਦਾ ਵੀ ਲੋਕਾਂ ਨੂੰ ਇੱਥੇ ਵੱਧ ਤੋਂ ਵੱਧ ਆਉਣ ਤੇ ਅਜੇ ਟੈਸਟ ਕਰਾਉਣ?
ਦੇਖੋ, ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਜੀ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਵੀ ਕੋਈ ਇੱਦਾਂ ਦੀ ਡਰ ਵਾਲੀ ਕੋਈ ਗੱਲ ਹੈ ਨਹੀਂ ਹੈ। ਤੇ ਦੇਖੋ, ਅੱਜ ਕੱਲ੍ਹ ਇੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ, ਆਪਾਂ ਮਾਲਵਾ ਬੈਲਟ ਦੀ ਗੱਲ ਕਰੀਏ ਜਾਂ ਕਿਸੇ ਹੋਰ ਬੈਲਟ ਦੀ ਗੱਲ ਕਰੀਏ, ਤੇ ਮਤਲਬ ਬਹੁਤ ਜ਼ਿਆਦਾ ਕੈਂਸਰ ਫੈਲ ਰਿਹਾ।
ਤੇ ਆਮ ਆਪਾਂ ਦੇਖਣ ਨੂੰ ਮਿਲਦੇ ਹਰੇਕ ਸ਼ਹਿਰ ਦੇ ਵਿੱਚ ਕਹਿੰਦੇ ਕੈਂਸਰ ਦੀ ਜਿਹੜੀ ਜੇ ਮਤਲਬ ਗਿਣਤੀ ਹੈ, ਵੱਧਦੀ ਜਾ ਰਹੀ ਹੈ, ਪਰ ਇਦਾਂ ਦੇ ਕੈਂਪ ਲਗਾ ਕੇ ਲੋਕਾਂ ਨੂੰ ਜੋ ਉਜਾਗਰਿਤ ਹੋ ਜਾਂਦਾ ਹੈ ਵੀ ਵੀ ਅਸੀਂ ਵੱਧ ਤੋਂ ਵੱਧ ਚੜ੍ਹ ਮਤਲਬ ਇਸ ਕੈਂਪ ਵਿੱਚ ਜਾਈਏ ਤੇ ਚੈੱਕਅਪ ਕਰਾਈਏ। ਮੰਨ ਲਓ ਜੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਵੀ ਹੈ ਤਾਂ ਅਸੀਂ ਉਹਦਾ ਜਿਹੜਾ ਪ੍ਰੋਪਰ ਟ੍ਰੀਟਮੈਂਟ ਹੈ, ਉਹ ਸਾਨੂੰ ਮਿਲ ਜਾਵੇ।
ਹੈਰੀਟੇਜ ਵੱਲੋਂ ਉਪਰਾਲਾ ਬਹੁਤ ਵਧੀਆ ਕੀਤਾ।
ਬਹੁਤ ਹੀ ਸ਼ਲਾਘਾਯੋਗ ਕੰਮ ਹੈ ਜੀ ਹੈਰੀਟੇਜ ਪਬਲਿਕ ਸਕੂਲ ਦਾ। ਮੈਂ ਅਨਿਲ ਮਿੱਤਲ ਜੀ ਦਾ ਇਸ ਲਈ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਕੰਧੋਲਾ ਜੀ।
ਅ, ਗੁਰਪ੍ਰੀਤ ਜੀ, ਵਰਲਡ ਕੇਅਰ ਸੁਸਾਇਟੀ ਵੱਲੋਂ ਹੈਰੀਟੇਜ ਪਬਲਿਕ ਸਕੂਲ 'ਚ ਦੂਸਰੀ ਵਾਰ ਦੂਸਰੇ ਸਾਲ ਕੈਂਪ ਲਾਇਆ ਜਾ ਰਿਹਾ। ਅਸੀਂ ਦੇਖ ਰਹੇ ਹਾਂ ਲੋਕਾਂ 'ਚ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਹੈ, ਚੈੱਕਅਪ ਕਰਨ ਵਾਲੇ ਵੀ ਆ ਰਹੇ ਨੇ। ਅੱਗੇ ਲੋਕਾਂ ਨੂੰ ਬਹੁਤ ਡਰ ਲੱਗਦਾ ਸੀ ਕੈਂਸਰ ਬਾਰੇ।
ਬਿਲਕੁਲ ਜੀ, ਅ, ਪਹਿਲਾਂ ਧੰਨਵਾਦ ਤੁਹਾਡਾ ਪੰਜਾਬ ਨਿਊਜ਼ ਦਾ, ਕ੍ਰਿਸ਼ਨ ਗਰਗ ਜੀ। ਇਹ ਜਿਹੜਾ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ, ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਮੈਂ ਸਮਝਦਾ ਇਹ ਸਾਡੇ ਭਵਾਨੀਗੜ੍ਹ ਸ਼ਹਿਰ 'ਚ ਚਾਹੇ ਉਹ ਸਰਦਾਰ ਜਗਜੀਤ ਸਿੰਘ ਧੂਰੀ ਜੀ ਹੋਣ ਜਾਂ ਇਸ ਹੈਰੀਟੇਜ ਸਕੂਲ ਦੇ ਚੇਅਰਮੈਨ ਅਨਿਲ ਮਿੱਤਲ ਜੀ ਵੱਲੋਂ ਜੋ ਉਪਰਾਲਾ ਇੱਥੇ ਸ਼ਹਿਰ ਭਵਾਨੀਗੜ੍ਹ 'ਚ ਕੀਤਾ ਗਿਆ, ਇਹ ਇੱਕ ਬਹੁਤ ਵੱਡੀ ਸੇਵਾ, ਕਿਉਂਕਿ ਅੱਜ ਕੈਂਸਰ ਵਰਗੀ ਜਿਹੜੀ ਭਿਆਨਕ ਬਿਮਾਰੀ ਹੈ, ਉਹ ਲੋਕਾਂ ਨੂੰ ਬਹੁਤ ਤੇਜ਼ੀ ਨਾਲ ਚਿੰਬੜ ਰਹੀ ਹੈ। ਕੁਝ ਆਪਣੀਆਂ ਇਨਸਾਨਾਂ ਦੀਆਂ ਆਪਣੀਆਂ ਆਦਤਾਂ, ਫਾਸਟ ਫੂਡ, ਚਾਹੇ ਪਾਣੀ ਦਾ ਬਹੁਤ ਨੀਚੇ ਚਲੇ ਜਾਣਾ ਜਾਂ ਪਾਣੀ ਖਰਾਬ ਹੋ ਜਾਣਾ, ਹੋਰ ਬਹੁਤ ਸਾਰੇ ਕਾਰਨ ਨੇ ਜਿਹੜੇ ਕੈਂਸਰ ਦਾ ਕਾਰਨ ਬਣ ਰਹੇ ਨੇ। ਸੋ ਬਿਮਾਰੀ ਨੂੰ ਫੈਲਣ ਤੋਂ ਪਹਿਲਾਂ ਫੜਨਾ, ਇਹ ਬਹੁਤ ਵੱਡੀ ਜਿਹੜੀ ਸੇਵਾ ਮੈਂ ਸਮਝਦਾ ਇਹ ਵਰਲਡ ਕੈਂਸਰ ਕੇਅਰ ਜਿਹੜੀ ਸੁਸਾਇਟੀ ਆ, ਇਹ ਕਰ ਰਹੀ ਆ। ਸੋ ਇਸ ਲਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਸ਼੍ਰੀ ਅਨਿਲ ਮਿੱਤਲ ਜੀ ਦਾ, ਜਿਨ੍ਹਾਂ ਨੇ ਆਪਣੇ ਸ਼ਹਿਰ 'ਚ ਇਹ ਜਿਹੜਾ ਦੂਜੀ ਵਾਰ ਕੈਂਸਰ ਦੇ ਚੈੱਕਅਪ ਲਈ ਇਹ ਜਿਹੜੀ ਟੀਮ ਹੈ ਇੱਥੇ ਬੁਲਾਈ ਹੈ। ਤੇ ਬਹੁਤ ਸਾਰੇ ਲੋਕ ਆ ਜਿਹੜੇ ਤੁਸੀਂ ਦੱਸਿਆ, ਪਹਿਲਾਂ ਡਰ ਦਾ ਮਾਹੌਲ ਸੀ, ਕੈਂਸਰ ਦੀ ਬਿਮਾਰੀ ਦਾ ਕੋਈ ਨਾਂ ਨਹੀਂ ਲੈਂਦਾ ਸੀ, ਪਰ ਅੱਜ ਬਿਮਾਰੀ ਉਹ ਇੰਨੀ ਜ਼ਿਆਦਾ ਫੈਲ ਚੁੱਕੀ ਹੈ, ਲੋਕਾਂ 'ਚ ਜਿਹੜੀ ਅਵੇਅਰਨੈਸ ਆ ਉਹ ਪਹਿਲਾਂ ਨਾਲੋਂ ਵਧੀ ਹੈ ਤੇ ਲੋਕ ਚਾਹੁੰਦੇ ਆ ਕਿ ਅਸੀਂ ਇਹਦਾ ਸਮੇਂ ਸਿਰ ਟੈਸਟ ਕਰਾ ਕੇ ਬਿਮਾਰੀ ਦੇ ਫੈਲਣ ਤੋਂ ਪਹਿਲਾਂ ਇਹਦਾ ਇਲਾਜ ਕਰਾ ਸਕੀਏ। ਸੋ ਮੈਂ ਇਹਨਾਂ ਪ੍ਰਬੰਧਕਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਕੈਂਸਰ ਇਲਾਜਯੋਗ ਹੈ ਜੇ ਇਸ ਨੂੰ ਸਮੇਂ ਤੋਂ ਪਹਿਲਾਂ ਫੜਿਆ ਜਾਵੇ। ਧੰਨਵਾਦ।
I am Jyoti Bala in Heritage Public School। मैं हेरिटेज स्कूल में, पब्लिक स्कूल में पढ़ाती हूँ। यहाँ पे ना मतलब हम ये कैंप लगा के आम जनता को जागरूक कर रहे हैं कि जो इस कैंसर जैसी बीमारी है ना, उससे अवेयर कर रहे हैं, ताकि जो हमारी आने वाली पीढ़ी है, आने वाले बीस साल बाद बच्चे हैं, इसके लिए जागरूक हो जाएं। और आप देख ही रहे हो कि यहाँ बहुत भीड़ जमा हुई है। आम जनता में बहुत टेंशन होती है, उनको नहीं पता होता कि क्या बीमारी है, क्या नहीं। इसके द्वारा हम इस कैंप के द्वारा आम जनता को जागरूक करें कि आप ज़्यादा से ज़्यादा टेस्ट करवाओ, ताकि हमें अंदर जो हमारी प्रॉब्लम है वो पता चल सके।
ਹਾਂ, ਕਿੰਨਾ ਵਧੀਆ ਲੱਗ ਰਿਹਾ ਤੁਹਾਨੂੰ ਉਪਰਾਲਾ ਕੀਤਾ ਹੈ, ਪਿਛਲੇ ਸਾਲ ਵੀ ਕਰਿਆ, ਪਰ ਇਸ ਵਾਰ ਲੱਗ ਰਿਹਾ ਵੀ ਸਾਨੂੰ ਕੈਂਪ ਦੇ ਵਿੱਚ ਵੀ ਕਾਫੀ
हाँ जी, बहुत ज़्यादा रश है जी ਇੱਥੇ।
ਨਹੀਂ ਦੇਖਣ ਨੂੰ ਮਿਲਿਆ ਸੀ।
हाँ जी, पिछली बार से ज़्यादा है, बल्कि इस बार इस बार बहुत ज़्यादा रश है जी, क्योंकि भीड़ में सभी पीटीएम, आज पीटीएम भी है और पेरेंट्स को है कि हम टेस्ट करवा के जाएं। हॉस्पिटल्स में नहीं जाते, फ्री ऑफ कॉस्ट टेस्ट है ये, इसकी कोई कॉस्ट नहीं है। तो आम जनता है जो ब- बढ़ा चढ़ाकर इसमें हिस्सा ले रही है, मतलब टेस्ट करवा रही है। आम जनता को भी है कि हम करवाएं कि हमारे अंदर कोई प्रॉब्लम तो नहीं है। और हमारी टीम है जो हेरिटेज स्कूल की, वो भी इसमें शामिल है, ज़्यादा से ज़्यादा मतलब गाइड कर रही है पेरेंट्स को कि आप ये टेस्ट करवाओ। इसलिए यहाँ पे बहुत अच्छा।
ਕਿਵੇਂ ਲੱਗਦਾ ਵੀ ਹੈਰੀਟੇਜ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ?
हाँ जी, बहुत अच्छा किया है जी। यहाँ हमारे स्कूल में हेरिटेज, हमारे मैनेजमेंट मित्तल सर हैं जो बहुत अच्छा कर रहे हैं आम जनता के लिए, आम स्टूडेंट्स के लिए। हमारे स्कूल में जो स्टूडेंट्स हैं वो भी बहुत ज़्यादा इसमें बढ़ चढ़ के हिस्सा ले रहे हैं, ताकि वो आने वाली पीढ़ी को बता सकें कि इस बीमारी को कैसे मतलब हम कवर अप कर सकते हैं। तो बहुत अच्छा है जी यहाँ पे। ओके।
ਮੈਂ ਡਾਕਟਰ ਧਰਮਿੰਦਰ ਢਿੱਲੋਂ। ਅੱਜ ਵਰਲਡ ਕੈਂਸਰ ਕੇਅਰ ਅਤੇ ਐਸ ਬੀ I card ਦਾ ਜਿਹੜਾ ਜੁਆਇੰਟ ਵੈਂਚਰ ਹੈਗਾ, ਉਹ ਪਹੁੰਚਿਆ ਸਕੂਲ ਹੈਰੀਟੇਜ ਦੇ ਵਿੱਚ। ਔਰ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਵਰਲਡ ਕੈਂਸਰ ਕੇਅਰ ਪਿਛਲੇ ਲੰਮੇ ਸਮੇਂ ਤੋਂ ਐਸ ਬੀ I card ਨਾਲ ਮਿਲ ਕੇ ਲਗਾਤਾਰ ਉਪਰਾਲੇ ਕਰ ਰਹੀ ਹੈ ਔਰ ਸਾਡਾ ਕੰਮ ਹੁੰਦਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਕੈਂਸਰ ਬਾਰੇ ਦੱਸਿਆ ਜਾਵੇ, ਕੈਂਸਰ ਦੇ ਮਹਿੰਗੇ ਟੈਸਟ ਕੀਤੇ ਜਾਣ। ਉਸੇ ਲੜੀ 'ਤੇ ਚਾਰ ਮੋਬਾਈਲ ਬੱਸਾਂ ਲੈ ਕੇ ਪਹੁੰਚੇ ਹਾਂ, ਜਿਹਨਾਂ 'ਚ ਅਲੱਗ-ਅਲੱਗ ਟੈਸਟ ਹੋ ਰਹੇ ਆ, ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਲਈ ਮੈਮੋਗ੍ਰਾਫੀ ਟੈਸਟ ਕੀਤਾ ਜਾ ਰਿਹਾ, ਬੱਚੇਦਾਨੀ ਦੀ ਜਾਂਚ ਵਾਸਤੇ ਟੈਸਟ ਕੀਤਾ ਜਾ ਰਿਹਾ, ਬੰਦਿਆਂ ਦੇ ਗਦੂਦਾਂ ਦੀ ਜਿਹੜੀ ਜਾਂਚ ਹੈ ਉਹਦੇ ਵਾਸਤੇ ਪੀ ਐਸ ਏ ਟੈਸਟ ਕੀਤਾ ਜਾ ਰਿਹਾ, ਬਲੱਡ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਾਂਚ ਹੋ ਰਹੀ ਹੈ, ਮੂੰਹ ਅਤੇ ਗਲੇ ਦੀ ਜਾਂਚ ਹੋ ਰਹੀ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ, ਸ਼ੂਗਰ ਹੈ, ਬੀ ਪੀ ਚੈੱਕ ਕਰ ਰਹੇ ਆ, ਵਨ ਟੂ ਵਨ ਕਾਉਂਸਲਿੰਗ ਕਰ ਰਹੇ ਆ, ਲੈਕਚਰ ਦੇ ਰਹੇ ਆ, ਵੀਡੀਓ ਦਿਖਾ ਰਹੇ ਆ। ਕੁੱਲ ਮਿਲਾ ਕੇ ਇੱਕ ਕੈਂਸਰ ਨੂੰ ਬਚਾਉਣ ਵਾਸਤੇ, ਬਚਣ ਵਾਸਤੇ, ਉਸ ਤੋਂ ਬਚਣ ਵਾਸਤੇ ਜਿਹੜਾ ਕੈਂਪ ਲੱਗਿਆ ਹੋਇਆ। ਹੁਣ ਤੱਕ ਕੋਈ ਚਾਰ ਸੌ ਦੇ ਕਰੀਬ ਲੋਕਾਂ ਨੇ ਇੱਥੇ ਹਾਜ਼ਰੀ ਭਰ ਲਈ ਹੈ ਔਰ ਟਾਰਗੇਟ ਸਾਡਾ ਪੰਜ ਸੌ ਦਾ ਹੁੰਦਾ, ਛੇ ਸੌ ਦਾ ਹੁੰਦਾ, ਉਹ ਅਸੀਂ ਸ਼ਾਮ ਤੱਕ ਪੂਰਾ ਕਰ ਲੈਣਾ। ਔਰ ਮਕਸਦ ਸਾਡਾ ਇਹੀ ਹੁੰਦਾ ਕਿ ਬਣਨ ਤੋਂ ਪਹਿਲਾਂ ਰੋਕਿਆ ਜਾਵੇ, ਕਿਉਂਕਿ ਕੈਂਸਰ ਜਿਹੜਾ ਇੰਡੀਆ ਦੇ ਵਿੱਚ ਸੱਤਰ ਪਰਸੈਂਟ ਲੋਕਾਂ ਨੂੰ ਲਾਸਟ ਸਟੇਜ 'ਤੇ ਪਤਾ ਲੱਗਦਾ। ਜਿਹਦਾ ਵੱਡਾ ਕਾਰਨ ਕੀ ਹੁੰਦੀ? ਅਗਿਆਨਤਾ। ਅਸੀਂ ਲੋਕ ਤੰਦਰੁਸਤ ਲੋਕਾਂ ਨੂੰ ਚੈੱਕ ਕਰਦੇ ਹਾਂ, ਉਹਨਾਂ ਨੂੰ ਕਾਲ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ ਔਰ ਉਹਨਾਂ 'ਚੋਂ ਲੱਛਣਾਂ ਦੇ ਆਧਾਰ 'ਤੇ ਟੈਸਟਿੰਗ ਕਰਦੇ ਹਾਂ। ਔਰ ਲੱਛਣਾਂ ਦੇ ਆਧਾਰ 'ਤੇ ਟੈਸਟਿੰਗ ਕਰਕੇ ਅਗਰ ਕਿਸੇ ਨੂੰ ਇੱਕ ਨੋਰਮਲ ਜਿਹੜਾ ਵੀ ਕੈਂਸਰ ਜਿਹੜਾ ਬਿਗਨ ਹੋਇਆ, ਸ਼ੁਰੂ ਹੋਇਆ, ਉਹਨੂੰ ਟਰੀਟ ਕਰਕੇ ਉਹ ਬਿਲਕੁਲ ਜਿਹੜਾ ਜ਼ਿੰਦਗੀ ਜਿਹੜੀ ਬਚਾ ਲੈਂਦੇ ਹਾਂ। ਸੋ ਇਸੇ ਮਕਸਦ ਦੇ ਨਾਲ ਜਿਹੜੀ ਵਰਲਡ ਕੈਂਸਰ ਕੇਅਰ ਔਰ ਐਸ ਬੀ I card ਜਿਹੜੀ ਟੀਮ ਹੈ, ਉਹ ਲਗਾਤਾਰ ਅੱਗੇ ਵਧਦੀ ਹੈ ਅਤੇ ਇਹ ਜਿਹੜਾ ਸਹਿਯੋਗ ਪਾ ਰਹੀ ਹੈ, ਉਹ ਹੈਰੀਟੇਜ ਪਬਲਿਕ ਸਕੂਲ ਜਿਹੜਾ ਉਹ ਵਡਮੁੱਲਾ ਯੋਗਦਾਨ ਪਾ ਰਿਹਾ ਆਪਣਾ, ਅਤੇ ਉਹਨਾਂ ਦੇ ਤਹਿਤ ਹੀ ਅੱਜ ਜਿਹੜਾ ਕੈਂਪ ਰੱਖਿਆ ਗਿਆ।
ਸਰ, ਜਿਹੜੇ ਕੈਂਸਰ ਵਰਗੇ ਨਾਮੁਰਾਦ ਬਿਮਾਰੀ ਨੇ ਤੋਂ ਕਿਵੇਂ ਬਚਾਅ ਕਿਵੇਂ ਕਰ ਸਕਦੇ ਅਸੀਂ? ਮਤਲਬ ਕੀ ਮੇਨ ਜਿਹੜੀਆਂ ਚੀਜ਼ਾਂ ਨੇ ਆਪਣੇ ਖਾਣ ਪੀਣ ਹੈ, ਬਚਾਅ ਕਰ
ਦੇਖੋ ਜੀ, ਇਹਦੇ ਵਿੱਚ ਪਹਿਲੋਂ ਤਾਂ ਸਭ ਤੋਂ ਪਹਿਲੋਂ ਅਵੇਅਰ ਹੋਣਾ ਬੜਾ ਜ਼ਰੂਰੀ ਹੈਗਾ, ਕਿਉਂਕਿ ਇੱਕ ਆਮ ਬੰਦੇ ਨੂੰ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ, ਕਿਉਂਕਿ ਅਸੀਂ ਲੋਕ ਬਿਮਾਰੀਆਂ ਤੋਂ ਡਰਦੇ ਹਾਂ ਲੇਕਿਨ ਉਹਦੇ ਬਾਰੇ ਜਾਣਨਾ ਵੀ ਨਹੀਂ ਚਾਹੁੰਦੇ। ਜੇ ਤੁਸੀਂ ਕੈਂਸਰ ਦੇ ਬਾਰੇ ਜਾਣ ਲਓਗੇ, ਤੁਹਾਨੂੰ ਸਾਰੀ ਜ਼ਿੰਦਗੀ ਕੈਂਸਰ ਨਹੀਂ ਹੋਊਗਾ। ਇਹਦੇ ਲੱਛਣ ਹੁੰਦੇ ਆ ਮੋਟੇ ਮੋਟੇ, ਜਿਵੇਂ ਆਪਾਂ ਖਾਣਾ ਖਾਂਦੇ ਹਾਂ, ਸਾਨੂੰ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ ਅਤੇ ਖਾਣੇ ਵਾਲੀ ਨਾਲੀ 'ਚ ਕੋਈ ਨਾ ਕੋਈ ਦਿੱਕਤ ਹੋ ਸਕਦੀ ਹੈ, ਮੂੰਹ 'ਚ ਛਾਲਾ ਹੈ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਿਆ, ਉਹ ਵੀ ਕਿਤੇ ਨਾ ਕਿਤੇ ਕੈਂਸਰ ਦਾ ਕਾਰਨ ਬਣ ਸਕਦਾ। ਤੁਹਾਡੇ ਸਰੀਰ 'ਚ ਕੋਈ ਗੰਢ ਹੈ, ਗਿਲਟੀ ਹੈ, ਜਿਹੜੀ ਬੜੀ ਤੇਜ਼ੀ ਨਾਲ ਵੱਡੀ ਹੋ ਗਈ, ਕੈਂਸਰ ਬਣ ਸਕਦੀ ਹੈ। ਔਰਤ ਦੀ ਛਾਤੀ 'ਚ ਗੰਢ ਹੈ, ਬੜੀ ਜਲਦੀ ਬਰੈਸਟ ਕੈਂਸਰ ਬਣਦਾ ਹੈ। ਤੁਹਾਡੇ ਸਰੀਰ 'ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਿਆ, ਰੇਸ਼ਾ ਪਿਆ ਹੋਇਆ। ਪਹਿਲਾ ਕਾਰਨ ਸ਼ੂਗਰ ਹੈ, ਸ਼ੂਗਰ ਨਹੀਂ ਹੈ ਅਤੇ ਦੂਜਾ ਕਾਰਨ ਆਪਾਂ ਕੈਂਸਰ ਵੀ ਸੋਚ ਸਕਦੇ ਹਾਂ। ਬੰਦਿਆਂ ਦੀ ਗੱਲ ਕਰੀਏ, ਪਿਸ਼ਾਬ ਲੱਗ ਕੇ ਆ ਰਿਹਾ, ਬਾਰ ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈਗੀ ਹੈ, ਤਾਂ ਪ੍ਰੋਸਟੇਟ ਕੈਂਸਰ ਹੋ ਸਕਦਾ। ਭਾਰ ਘੱਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਤੁਹਾਡਾ ਖੂਨ ਘੱਟਦਾ ਜਾ ਰਿਹਾ, ਜਿਹੜਾ ਹੋਮੋਗਲੋਬਿਨ ਹੈ ਉਹ ਘੱਟਦਾ ਜਾ ਰਿਹਾ, ਤਾਂ ਬਲੈਸ ਕੈਂ ਬਰੈਸਟ ਕੈਂਸਰ ਵਾਲੇ ਬਲੱਡ ਕੈਂਸਰ ਵਾਲੇ ਪਾਸੇ ਜਾ ਸਕਦੇ ਹੋ। ਸੋ ਇਹ ਲੱਛਣ ਹੈਗੇ ਆ ਅਤੇ ਬਚਣਾ ਕਿਵੇਂ ਹੈ? ਆਪਣੇ ਆਪ ਨੂੰ ਇੱਕ ਸਿੰਪਲ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੋ, ਔਰਗੈਨਿਕ ਖਾਓ, ਤੁਹਾਡਾ ਖਾਣ ਪੀਣ ਚੰਗਾ ਹੋਣਾ ਚਾਹੀਦਾ, ਘਰ ਦਾ ਹੋਣਾ ਚਾਹੀਦਾ। ਤਿੰਨ ਟਾਈਮ ਖਾਓ, ਟਾਈਮ ਸਿਰ ਖਾਓ, ਜੋ ਵੀ ਖਾਂਦੇ ਹੋ ਚੰਗੀ ਤਰ੍ਹਾਂ ਚਬਾ ਕੇ ਖਾਓ, ਪਾਣੀ ਦੀ ਮਾਤਰਾ ਪੂਰੀ ਹੋਣੀ ਚਾਹੀਦੀ ਹੈ, ਰੋਜ਼ ਐਕਸਰਸਾਈਜ਼ ਕਰੋ, ਘੱਟ ਤੋਂ ਘੱਟ ਅੱਧਾ ਘੰਟਾ ਸਰੀਰ ਵਾਸਤੇ ਜ਼ਰੂਰ ਕੱਢੋ, ਤੁਹਾਨੂੰ ਪਸੀਨਾ ਆਉਣਾ ਚਾਹੀਦਾ। ਔਰ ਲਾਸਟ ਹੈਗੀ ਆ ਸਟਰੈਸ, ਚਿੰਤਾ, ਇਹਨੂੰ ਮੈਨੇਜ ਕਰਨ ਦੀ ਲੋੜ ਹੈਗੀ ਹੈ। ਆਪਣੇ ਕੰਮਾਂ ਨੂੰ ਜਿਹੜਾ ਮੈਨੇਜ ਕਰੋ, ਲਿਖ ਲਿਆ ਕਰੋ, ਪ੍ਰੈਕਟੀਕਲ ਜ਼ਿੰਦਗੀ ਜੀਣ ਦੀ ਕਰੋ, ਚੰਗਾ ਖਾਓ, ਐਕਸਰਸਾਈਜ਼ ਕਰੋ ਅਤੇ ਜ਼ਿੰਦਗੀ 'ਚੋਂ ਤਣਾਓ, ਸਟਰੈਸ ਘਟਾਓ। ਤੁਸੀਂ ਇੱਕ ਲੰਬੀ ਅਤੇ ਸੋਹਣੀ ਜ਼ਿੰਦਗੀ ਜੀ ਸਕਦੇ ਆ। ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੈਮੀਕਲ ਦਾ ਵਰਲਡ ਆ ਰਿਹਾ, ਬਹੁਤ ਜ਼ਿਆਦਾ ਬਿਮਾਰੀਆਂ ਨਵੀਆਂ ਪੈਦਾ ਹੋਣਗੀਆਂ। ਜੇ ਬਚਣਾ ਚਾਹੁੰਦੇ ਹੋ, ਇੱਕ ਮੈਡੀਕਲ ਦੇ ਖਰਚੇ ਤੋਂ ਬਚਣਾ ਚਾਹੁੰਦੇ ਹੋ, ਤੇ ਤੁਹਾਨੂੰ ਇਹ ਜਿਹੜੀ ਲਾਈਫ ਸਟਾਈਲ ਅਡੋਪਟ ਕਰਨਾ ਪੈਣਾ। ਅਦਰਵਾਈਜ਼ ਬੜੇ ਬੜੇ ਸੋਹਣੇ ਹਸਪਤਾਲ ਬਣ ਗਏ ਆ, ਸਾਡੇ ਕੋਲ ਉਹਨਾਂ ਦੇ ਖਰਚੇ ਨਹੀਂ ਦਿੱਤੇ ਜਾਣੇ। ਵਰਲਡ ਕੈਂਸਰ ਕੇਅਰ ਦਾ ਅਤੇ ਐਸ ਬੀ I card ਦਾ ਇਹੀ ਸੰਦੇਸ਼ ਹੁੰਦਾ ਹੈ ਕਿ ਸਦਾ ਤੰਦਰੁਸਤ ਰਹੋ, ਹੈਲਥੀ ਲਾਈਫ ਸਟਾਈਲ ਅਡੋਪਟ ਕਰੋ, ਕਦੀ ਬਿਮਾਰ ਨਾ ਹੋ।
ਮੇਰਾ ਨਾਮ ਯੋਗੇਸ਼ਵਰ ਸਿੰਘ ਬਟਿਆਲ ਹੈ। ਮੈਂ ਹੈਰੀਟੇਜ ਪਬਲਿਕ ਸਕੂਲ ਦਾ ਪ੍ਰਿੰਸੀਪਲ ਹਾਂ। ਅੱਜ ਸਾਡੇ ਸਕੂਲ ਦੇ ਪ੍ਰਮਾਈਸਿਸ 'ਚ ਪੀਟੀਐਮ ਸੀਗੀ ਅਤੇ ਉਹਦੇ ਨਾਲ ਵਰਲਡ ਕੈਂਸਰ ਕੇਅਰ ਸੁਸਾਇਟੀ ਨੇ ਕੈਂਸਰ ਅਵੇਅਰਨੈਸ ਅਤੇ ਡਾਇਗਨੋਸਟਿਕ ਪ੍ਰੋਗਰਾਮ ਰੱਖਿਆ। ਇਹਦੇ ਵਿੱਚ ਅਸੀਂ ਪਹਿਲੇ ਜਾਗਰੂਕਤਾ ਲੋਕਾਂ ਵਿੱਚ ਦਿੱਤੀ ਕਿ ਅੱਜ ਇੱਕ ਸਪੈਸ਼ਲ ਡੇ ਹੈ ਅਤੇ ਆਸ-ਪਾਸ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਉਹ ਆਪਣੇ ਕੈਂਸਰ ਡਾਇਗਨੋਸ ਵਾਸਤੇ ਸਾਡੇ ਕੈਂਪ ਵਾਸਤੇ ਰਜਿਸਟਰ ਕਰਾਉਣ। ਅਤੇ ਇਹ ਔਰਗਨਾਈਜੇਸ਼ਨ ਸਾਰੀ ਆਪਣੇ ਤਾਮਝਾਮ ਲੈ ਕੇ, ਡਾਕਟਰਾਂ ਦੀ ਟੀਮ, ਚਾਰ ਵੱਡੀਆਂ ਵੱਡੀਆਂ ਗੱਡੀਆਂ ਅਤੇ ਭਾਂਤੀ ਭਾਂਤੀ ਦੇ ਟੈਸਟ ਕਰਾਉਣ ਵਾਸਤੇ ਸਵੇਰੇ ਹੀ ਆ ਗਏ ਸੀਗੇ। ਅਵੇਅਰਨੈਸ ਪ੍ਰੋਗਰਾਮ ਦਾ ਇੰਨਾ ਫਾਇਦਾ ਹੋਇਆ ਕਿ ਹੁਣ ਤੱਕ ਤਕਰੀਬਨ ਚਾਰ ਸੌ ਪੇਸ਼ੈਂਟ ਜਿਹੜੇ ਰਜਿਸਟਰ ਹੋ ਚੁੱਕੇ ਨੇ। ਅਸੀਂ ਇਹ ਪ੍ਰੋਗਰਾਮ ਪਿਛਲੇ ਸਾਲ ਫਰਵਰੀ 'ਚ ਕਰਵਾਇਆ ਸੀਗਾ, ਤਦੋਂ ਵੀ ਸਾਨੂੰ ਬਹੁਤ ਅੱਛੀ ਫੀਡਬੈਕ ਮਿਲੀ ਸੀਗੀ ਅਤੇ ਲੋਕਾਂ ਨੇ ਬਹੁਤ ਇਹਦਾ ਸਮਰਥਨ ਕੀਤਾ, ਉਹਨਾਂ ਨੇ ਬਹੁਤ ਇਹਦਾ ਫਾਇਦਾ ਉਠਾਇਆ। ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਤਕਰੀਬਨ ਛੇ ਸੌ ਲੋਕ ਆਉਣਗੇ ਆਸ-ਪਾਸ ਪਿੰਡਾਂ ਤੋਂ ਅਤੇ ਇਸ ਕੈਂਸਰ ਅਵੇਅਰਨੈਸ ਪ੍ਰੋਗਰਾਮ ਦਾ ਫਾਇਦਾ ਉਠਾਉਣਗੇ। ਧੰਨਵਾਦ।
ਆਪਣਾ ਪੰਜਾਬ ਫਾਊਂਡੇਸ਼ਨ ਪੰਜਾਬ ਵੱਲੋਂ ਤੇ ਜਿਹੜੇ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਸਾਡੇ ਪ੍ਰਧਾਨ ਜੀ ਡਾਕਟਰ ਜਗਜੀਤ ਧੂਰੀ ਜੀ ਦੇ ਯਤਨਾਂ ਸਦਕਾ ਜਿਹੜਾ ਅੱਜ ਅਨਿਲ ਜੀ ਹੈਰੀਟੇਜ ਸਕੂਲ ਭਵਾਨੀਗੜ੍ਹ ਦੇ ਵਿੱਚ ਕੈਂਪ ਲਾ ਰਹੇ ਨੇ। ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਇੱਥੇ ਸਾਰੇ ਪੇਸ਼ੈਂਟ ਵੀ ਆਏ ਹੋਏ ਨੇ ਤੇ ਡਾਕਟਰਾਂ ਦੀ ਟੀਮ ਇੱਕ ਬਹੁਤ ਸਿਸਟਮੈਟਿਕ ਕੰਮ ਕਰ ਰਹੀ ਹੈ। ਤੇ ਇਹ ਇਹ ਇੱਕ ਉਪਰਾਲਾ ਹੈ ਕਿ ਬਿਮਾਰੀ ਹੋਣ ਤੋਂ ਪਹਿਲਾਂ ਅਸੀਂ ਉਹ ਬਿਮਾਰੀ ਨੂੰ ਲੱਭ ਸਕੀਏ ਤੇ ਉਹਦਾ ਇਲਾਜ ਹੋ ਸਕੇ। ਤੇ ਇਸੇ ਸੰਦਰਭ ਦੇ ਵਿੱਚ ਕੱਲ੍ਹ ਨੂੰ ਸੀਬਾ ਸਕੂਲ ਲਹਿਰਾ ਗਾਗਾ ਵਿੱਚ ਕੈਂਪ ਹੈ। ਜੇ ਕੋਈ ਸੱਜਣ ਮਿੱਤਰ ਚੈੱਕਅਪ ਕਰਾਉਣ ਤੋਂ ਅੱਜ ਰਹਿ ਗਿਆ ਤਾਂ ਕੱਲ੍ਹ ਲਹਿਰਾ ਗਾਗਾ ਸਾਡੇ ਕੋਲ ਆ ਸਕਦਾ। ਤੇ ਮੈਂ ਸਾਡੇ ਪ੍ਰਧਾਨ ਜੀ ਦਾ ਵੀ ਤੇ ਅਨਿਲ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਆਪਣਾ ਪੰਜਾਬ ਫਾਊਂਡੇਸ਼ਨ ਦੇ ਵੱਲੋਂ ਮੈਂ ਡਾਕਟਰ ਜਗਜੀਤ ਸਿੰਘ ਧੂਰੀ ਇੱਥੇ ਹਾਜ਼ਰ ਹੋਇਆ। ਅੱਜ ਅਸੀਂ ਇੱਥੇ ਬੈਠੇ ਹਾਂ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਦੇ ਵਿੱਚ, ਜਿੱਥੇ ਕਿ ਅੱਜ ਅਗਸਤ ਮਹੀਨੇ ਦਾ ਪੰਜਵਾਂ ਕੈਂਸਰ ਚੈੱਕਅਪ ਅਤੇ ਜਾਗਰੂਕਤਾ ਕੈਂਪ ਲਗਾਇਆ ਜਾ ਰਿਹਾ। ਇਹ ਜਿਹੜਾ ਕੈਂਪ ਹੈਗਾ, ਇਹ ਵਰਲਡ ਕੈਂਸਰ ਕੇਅਰ ਸੁਸਾਇਟੀ, ਜਿਹਦੇ ਸਰਪ੍ਰਸਤ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਨੇ, ਉਹਨਾਂ ਵੱਲੋਂ ਲਗਾਏ ਜਾਂਦੇ ਨੇ ਅਤੇ ਇਹ ਐਸ ਬੀ I card ਨੇ ਇਹ ਜਿਹੜੇ ਨੇ ਸਪੋਂਸਰ ਕੀਤੇ ਹੋਏ ਨੇ ਕੈਂਪ। ਆਪਣਾ ਪੰਜਾਬ ਫਾਊਂਡੇਸ਼ਨ ਜਿਹੜੀ ਸਾਡੀ ਹੈਗੀ ਆ, ਅਸੀਂ ਸਿਹਤ, ਸਿੱਖਿਆ ਅਤੇ ਵਾਤਾਵਰਨ ਦੇ ਖੇਤਰ ਦੇ ਵਿੱਚ ਸੇਵਾ ਨਿਭਾਉਂਦੇ ਹਾਂ, ਜਿਸ ਦੀ ਲੜੀ ਦੇ ਤਹਿਤ ਅੱਜ ਸਾਡੇ ਇਸ ਸੰਸਥਾ ਦੇ ਚੇਅਰਮੈਨ ਅਨਿਲ ਮਿੱਤਲ ਜੀ ਅਤੇ ਸਾਡੀ ਆਪਣਾ ਪੰਜਾਬ ਫਾਊਂਡੇਸ਼ਨ ਦੇ ਇਹ ਡਾਇਰੈਕਟਰ ਵੀ ਨੇ, ਉਹਨਾਂ ਨੇ ਇਹ ਉੱਦਮ ਕੀਤਾ ਅਤੇ ਬਹੁਤ ਸੋਹਣੇ ਪ੍ਰਬੰਧ ਕੀਤੇ ਨੇ, ਜਿਸ ਦੇ ਕੈਂਪ ਹੈਗਾ ਜਿਹੜੇ ਵਿੱਚ ਚਾਰ ਬੱਸਾਂ ਡਾਕਟਰਾਂ ਦੀ ਟੀਮਾਂ ਸਹਿਤ ਪਹੁੰਚੀਆਂ ਹੋਈਆਂ ਨੇ, ਜਿਹਦੇ ਵਿੱਚ ਅਤੀ ਆਧੁਨਿਕ ਉਪਕਰਨ ਫਿੱਟ ਨੇ। ਹਰ ਤਰ੍ਹਾਂ ਦੇ ਮੁੱਢਲੇ ਲੱਛਣ ਜੋ ਕੈਂਸਰ ਦੇ ਹੁੰਦੇ ਨੇ, ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ, ਚਾਹੇ ਉਹ ਔਰਤ ਨੇ, ਮਰਦ ਨੇ, ਹਰੇਕ ਦੇ ਟੈਸਟ ਹੁੰਦੇ ਨੇ। ਸੋ ਮੈਂ ਆਪਣਾ ਪੰਜਾਬ ਫਾਊਂਡੇਸ਼ਨ ਵੱਲੋਂ ਇਸ ਔਰਗੇਨਾਈਜੇਸ਼ਨ ਦੇ ਸਾਰੇ ਮੈਨੇਜਮੈਂਟ ਦਾ, ਸਟਾਫ ਦਾ ਅਤੇ ਵਿਦਿਆਰਥੀਆਂ ਦਾ ਬਹੁਤ ਧੰਨਵਾਦ ਆ, ਜਿਹੜਾ ਕਿ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਅਤੇ ਇਹ ਕੈਂਪ ਸੋਲਾਂ ਕੈਂਪ ਨੇ ਕੁੱਲ ਜਿਹੜੇ ਸੰਗਰੂਰ ਜ਼ਿਲ੍ਹੇ 'ਚ ਲੱਗ ਰਹੇ ਨੇ ਅਤੇ ਇਸ ਤੋਂ ਬਾਅਦ ਇਹ ਕੈਂਪ ਅੱਗੇ ਵੀ ਜਾਰੀ ਰਹਿਣਗੇ।
ਹਾਂ ਸਰ, ਅਸੀਂ ਗੱਲ ਕਰੀਏ, ਕੈਂਸਰ ਇੱਕ ਨਾਮੁਰਾਦ ਬਿਮਾਰੀ ਹੈ। ਅਗਰ ਜੀ ਟੈਸਟ ਕਰਾਈਏ ਤਾਂ ਇਹਨਾਂ ਦੀ ਕੀਮਤ ਲੱਖਾਂ ਰੁਪਏ 'ਚ ਹੈ।
ਜੀ।
ਤੁਸੀਂ ਕਿਉਂ ਹੀ ਸਕੂਲਾਂ ਨੂੰ ਚੁਣ ਰਹੇ ਹੋ? ਅਸੀਂ ਦੇਖਿਆ ਪਿਛਲੇ ਸਾਲ ਵੀ ਹੈਰੀਟੇਜ ਨੇ ਬਹੁਤ ਵਧੀਆ ਉੱਦਮ ਕੀਤਾ, ਪਿਛਲੇ ਸਾਲ ਵੀ ਤੇ ਕੈਂਪ ਲਾਇਆ, ਬੱਚਿਆਂ ਨੂੰ ਜੋੜਿਆ ਤੇ ਲੋਕਾਂ ਨੂੰ ਜਾਗਰੂਕ ਕੀਤਾ, ਤੇ ਇਸ ਵਾਰ ਫਿਰ ਦੁਬਾਰਾ ਕੈਂਪ ਲਾਇਆ।
ਜੀ। ਜੀ, ਇਹਦਾ ਕਾਰਨ ਆ ਜੀ ਇੱਕ, ਜਦੋਂ ਇਹ ਕੈਂਪ ਅਸੀਂ ਬਾਹਰ ਲਗਾਉਂਦੇ ਹਾਂ ਕਿਤੇ, ਤਾਂ ਉੱਥੇ ਸਾਨੂੰ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਨਹੀਂ ਮਿਲਦੇ। ਉਸ ਦਾ ਕਾਰਨ ਹੈ, ਜਦੋਂ ਇਹ ਕੈਂਪਰ ਦਾ ਨਾਂ ਸੁਣਦੇ ਨੇ ਉਹ, ਕੈਂਸਰ ਚੈੱਕਅਪ ਅਤੇ ਅਵੇਅਰਨੈਸ ਕੈਂਪ, ਤਾਂ ਉਹ ਲੋਕ ਨਹੀਂ ਆਉਂਦੇ। ਜਦ ਕਿ ਉਲਟਾ ਗੱਲ ਹੈ ਵੀ ਇਹ ਜਿਹੜਾ ਕੈਂਪ ਨੇ ਤੰਦਰੁਸਤ ਲੋਕਾਂ ਵਾਸਤੇ ਨੇ, ਬਿਮਾਰ ਵਾਸਤੇ ਨਹੀਂ ਹੈਗੇ ਇਹ, ਕਿਉਂਕਿ ਉਹਨਾਂ ਦੀ ਬਿਮਾਰੀ ਹੋ ਚੁੱਕੀ ਹੈ ਅਤੇ ਉਹਨਾਂ ਦਾ ਤਾਂ ਇਲਾਜ ਹੋਣਾ ਹੁਣ ਇਸ ਤੋਂ ਬਾਅਦ, ਜਾਂ ਇਹੋ ਜਿਹੀ ਸਟੇਜ ਆ ਗਈ ਵੀ ਇਲਾਜ ਹੋਣਾ ਹੀ ਨਹੀਂ ਹੈਗਾ। ਸੋ ਇਹ ਤੰਦਰੁਸਤ ਵਿਅਕਤੀਆਂ ਵਾਸਤੇ ਨੇ। ਉਸ ਦਾ ਕਾਰਨ ਇਹ ਹੈ, ਅਗਰ ਕਿਸੇ ਵੀ ਵਿਅਕਤੀ ਨੂੰ ਉਸ ਦੇ ਮੁੱਢਲੇ ਲੱਛਣ ਨੇ, ਉਹ ਪਛਾਣ ਕੇ ਅਗਰ ਮੈਡੀਸਨ ਮਿਲ ਜੇ ਤਾਂ ਇਹ ਇਸ ਤੋਂ ਬਚਿਆ ਜਾ ਸਕਦਾ। ਸਕੂਲ ਅਸੀਂ ਇਸ ਲਈ ਚੁਣੇ ਨੇ ਕਿਉਂਕਿ ਇੱਥੇ ਜਿਹੜੇ ਟੀਚਰਸ ਨੇ, ਅਧਿਆਪਕ ਨੇ, ਉਹ ਪੇਰੈਂਟਸ ਦੀ ਕਾਉਂਸਲਿੰਗ ਕਰਦੇ ਨੇ, ਉਹਨਾਂ ਨੂੰ ਸਮਝਾਉਂਦੇ ਨੇ। ਜਿਵੇਂ ਅੱਜ ਇਹਨਾਂ ਨੇ ਬੜਾ ਵੱਡਾ ਉੱਦਮ ਕੀਤਾ ਹੈਰੀਟੇਜ ਪਬਲਿਕ ਸਕੂਲ ਨੇ, ਇਹਨਾਂ ਨੇ ਨਾਲ ਪੇਰੈਂਟਸ ਮੀਟਿੰਗ ਰੱਖ ਲਈ ਹੈ। ਪੇਰੈਂਟਸ ਜਦੋਂ ਆਪਦੇ ਬੱਚਿਆਂ ਦੀ ਰਿਪੋਰਟ ਲੈਣ ਆਉਂਦੇ ਨੇ ਤਾਂ ਉਹਨਾਂ ਨੂੰ ਬੱਚੇ ਵੀ, ਸਟਾਫ ਵੀ ਜਾਗਰੂਕ ਕਰਦਾ ਵੀ ਤੁਸੀਂ ਬੱਚਿਆਂ ਦੀ ਸਿਹਤ ਦਾ ਧਿਆਨ ਰੱਖਣਾ ਹੀ ਰੱਖਣਾ, ਨਾਲ ਆਪਦੀ ਸਿਹਤ ਦਾ ਵੀ ਧਿਆਨ ਰੱਖੋ। ਫਿਰ ਇਹੋ ਜਿਹੀ ਥਾਵਾਂ 'ਤੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕੈਂਪ ਮਰੀਜ਼ਾਂ ਲਈ ਨਹੀਂ ਹੈਗਾ, ਇਹ ਕੈਂਪ ਤੰਦਰੁਸਤ ਵਿਅਕਤੀਆਂ ਲਈ ਹੈ। ਇਸ ਲਈ ਅਸੀਂ ਇਹ ਸਕੂਲ ਚੁਣੇ ਨੇ ਜੀ।
ਹਾਂ ਸਰ, ਜਿਵੇਂ ਕੈਂਪਾਂ ਦੇ ਵਿੱਚ ਕੋਈ ਵਾਰ ਪ੍ਰੋਬਲਮ ਆਉਂਦੀ ਹੈ, ਪਰ ਉਹਦੇ ਲਈ ਅੱਗੇ ਲਈ ਫੈਸਿਲਿਟੀ ਕੀ ਦਿੱਤੀਆਂ ਜਾਂਦੀਆਂ?
ਜੀ ਦੇਖੋ, ਬਹੁਤ ਵਾਰ ਇਹ ਸਵਾਲ ਆਉਂਦਾ ਵੀ ਕੀ ਇਹ ਸੰਸਥਾ ਔਰਗਨਾਈਜੇਸ਼ਨ ਇਲਾਜ ਵੀ ਕਰਦੀ ਹੈ?
ਇਹ ਆਰਗੇਨਾਈਜੇਸ਼ਨ ਇਲਾਜ ਨਹੀਂ ਕਰਦੀ, ਇਹ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ ਉਸ ਤੋਂ ਪਹਿਲਾਂ ਕੈਂਸਰ ਹੋਣ ਤੋਂ ਬਚਾਉਂਦੀ ਹੈ। ਇਹ 'ਚ ਦੋ ਗੱਲਾਂ ਨੇ, ਇੱਕ ਤਾਂ ਅਵੇਅਰਨੈਸ ਆ, ਤੁਸੀਂ ਆਪਦੀ ਰਸੋਈ ਕਿਹੋ ਜਿਹੀ ਰੱਖਣੀ ਆ, ਖਾਣ ਪੀਣ ਕਿਹੋ ਜਿਹਾ ਰੱਖਣਾ, ਕਿਹੜੀਆਂ ਗੱਲਾਂ ਕਰਕੇ ਕੈਂਸਰ ਹੋਣ ਦੀ ਸੰਭਾਵਨਾ ਵੱਧ ਆ, ਉਸ ਦੀ ਜਾਗਰੂਕਤਾ ਫੈਲਾਉਂਦੇ ਹਾਂ। ਦੂਸਰਾ ਟੈਸਟ ਕਰਦੇ ਹਾਂ। ਹਾਂ, ਜਿਹੜੀ ਤੁਸੀਂ ਇਲਾਜ ਦੀ ਗੱਲ ਕਰਦੇ ਹੋ, ਉਹਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਜਦੋਂ ਕਿਸੇ ਬੰਦੇ ਨੂੰ ਇਹੋ ਜਿਹਾ ਡਿਟੈਕਟ ਨਿਕਲਿਆ ਆਉਂਦਾ, ਫਿਰ ਉਸ ਨੂੰ ਪੂਰਾ ਗਾਈਡ ਕਰਦੀ ਆ ਥਰੂ ਆਊਟ ਲਾਈਫ ਵੀ ਤੁਸੀਂ ਇਲਾਜ ਕਿਵੇਂ ਕਰਾਉਣਾ, ਕਿੱਥੋਂ ਕਰਾਉਣਾ, ਕਿਵੇਂ ਤੁਹਾਡਾ ਇਲਾਜ ਫ੍ਰੀ ਹੋ ਸਕਦਾ, ਕੇਂਦਰ ਸਰਕਾਰ ਕਿੰਨੇ ਪੈਸੇ ਦਿੰਦੀ ਆ, ਸਟੇਟ ਗੌਰਮੈਂਟ ਕਿੰਨੇ ਪੈਸੇ ਦਿੰਦੀ ਆ। ਸੋ ਇਸ ਤਰ੍ਹਾਂ ਦੀ ਸਹਾਇਤਾ ਜਿਹੜੀ ਹੈਗੀ ਆ ਅਸੀਂ ਉਹ ਕਰਦੇ ਹਾਂ। ਇਲਾਜ ਸਿੱਧੇ ਤੌਰ 'ਤੇ ਸਾਡੀ ਸੰਸਥਾ ਨਹੀਂ ਕਰਦੀ।
ਸਰ, ਜਿਹੜਾ ਉਪਰਾਲਾ ਉੱਦਮ ਹੋ ਰਿਹਾ ਹੈ, ਇਹਦੇ ਨਾਲ ਲੋਕਾਂ ਨੂੰ ਬਹੁਤ ਜਾਗਰੂਕਤਾ ਵੀ ਹੋ ਰਹੇ ਨੇ, ਅਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਕਿਵੇਂ ਲੱਗਦਾ ਵੀ ਇਹ ਚੀਜ਼ ਤੋਂ ਕਿੰਨੇ ਕੁ ਲੋਕਾਂ ਨੂੰ ਰਾਹਤ ਮਿਲੇਗੀ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੇਸ ਬਹੁਤ ਜ਼ਿਆਦਾ ਪਾਏ ਜਾਂਦੇ ਨੇ। ਜਦੋਂ ਲੋਕਾਂ ਨੂੰ ਪਤਾ ਲੱਗਦਾ ਤਾਂ ਉਦੋਂ ਸਟੇਜ ਦੋ ਜਾਂ ਸਟੇਜ ਤਿੰਨ ਹੋ ਚੁੱਕੀ ਹੁੰਦੀ ਹੈ। ਉਸ ਤੋਂ ਬਾਅਦ ਕੀ ਹੋਣਾ ਹੁੰਦਾ, ਉਸਦਾ ਇਲਾਜ ਹੋਣਾ ਹੁੰਦਾ ਜੋ ਬੜਾ ਮਹਿੰਗਾ। ਜੇਕਰ ਕਿਸੇ, ਜਿਵੇਂ ਐਗਜ਼ਾਮਪਲ ਕਰਾਂ ਮੈਂ ਦੇਵਾਂ ਤੁਹਾਨੂੰ, ਕਿਸੇ ਲੇਡੀ ਜਾਂ ਜੈਂਟਸ ਦੇ ਕੋਈ ਆਪਾਂ ਜਿਹਨੂੰ ਗਟੋਲੀ ਕਹਿ ਦਿੰਦੇ ਹਾਂ, ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਕੋਈ ਪੀਸ ਨਜ਼ਰ ਆਉਂਦਾ ਤਾਂ ਉਹਨੂੰ ਟੈਸਟ ਕਰਦੇ ਹਾਂ ਅਸੀਂ। ਟੈਸਟ ਕਰਕੇ ਫਿਰ ਉਹਨੂੰ ਸਲਾਹ ਦਿੰਦੇ ਹਾਂ ਵੀ ਤੁਸੀਂ ਛੇ ਮਹੀਨਿਆਂ ਬਾਅਦ ਫਿਰ ਟੈਸਟ ਕਰਵਾਓ। ਅਗਰ ਛੇ ਮਹੀਨਿਆਂ ਬਾਅਦ ਉਹਦਾ ਸਾਈਜ਼ ਨਹੀਂ ਵੱਧਦਾ, ਉੱਥੇ ਹੀ ਖੜ੍ਹਾ ਰਹਿੰਦਾ, ਫਿਰ ਇੱਕ ਵਾਰ ਹੋਰ ਟੈਸਟ ਕਰਵਾਉਣਾ, ਫਿਰ ਉਹਨੂੰ ਕਹਿੰਦੇ ਵੀ ਤੂੰ ਨਿਸ਼ਚਿੰਤ ਹੋ ਜਾ, ਇਹ ਕੋਈ ਆਮ ਤੁਹਾਡੇ ਗੱਠ ਹੈ, ਇਹ ਕੋਈ ਖਤਰਨਾਕ ਨਹੀਂ ਹੈਗੀ। ਜੇ ਉਹਦਾ ਸਾਈਜ਼ ਵੱਧਦਾ ਜਾ ਰਿਹਾ, ਫਿਰ ਉਸ ਤੋਂ ਬਾਅਦ ਉਸੇ ਟੈਸਟ ਹੁੰਦੇ ਨੇ ਵੀ ਕਿਤੇ ਇਹ ਫਿਰ ਵੀ ਅੱਗੇ ਦੋ ਚਾਂਸ ਨੇ, ਉਹ ਕੈਂਸਰ ਦੇ ਸੈੱਲ ਹੋ ਵੀ ਸਕਦੇ ਨੇ, ਨਹੀਂ ਵੀ ਹੋ ਸਕਦੇ। ਤਾਂ ਅਗਰ ਹੈਗੇ ਨੇ ਤਾਂ ਉਹ ਨਿਕਲ ਕੇ ਤੁਰੰਤ ਇਲਾਜ ਹੋ ਜਾਣਾ, ਵੱਡੇ ਜਿਹੜੇ ਇਲਾਜਾਂ ਤੋਂ ਬਚ ਜਾਣਾ ਬੰਦੇ ਨੇ। ਅਗਰ ਨਹੀਂ ਹੈਗਾ ਤਾਂ ਉਹ ਨਿਸ਼ਚਿੰਤ ਹੋ ਜਾਣਾ। ਸੋ ਇਸ ਲਈ ਇਹਦਾ ਇਲਾਜ ਹੀ ਇਹੀ ਹੈ ਵੀ ਇਹਨੂੰ ਮੁੱਢਲੀ ਸਟੇਜ 'ਤੇ ਫੜ ਲਿਆ ਜਾਵੇ। ਸੋ ਇਸ ਤਰ੍ਹਾਂ ਦੇ ਨਾਲ ਮੈਂ ਸਮਝਦਾ ਵੀ ਲੋਕਾਂ ਨੂੰ ਇਹਦਾ ਕਾਫੀ ਫਾਇਦਾ ਹੋ।
ਸਰ, ਤੁਹਾਡੇ ਮਨ 'ਚ ਕਿਵੇਂ ਆਇਆ ਵੀ ਆਪਾਂ ਕੈਂਸਰ ਜਾਗਰੂਕ ਕੈਂਪ ਲਾਈਏ? ਨਹੀਂ ਤਾਂ ਅਸੀਂ ਦੇਖਦੇ ਹਾਂ ਬੱਚੇ ਸਿਰਫ ਸਕੂਲ ਫੰਕਸ਼ਨਾਂ ਤੱਕ ਹੀ ਸੀਮਿਤ ਰਹਿੰਦੇ ਨੇ, ਪਰ ਇਹੋ ਜਿਹੇ ਕੰਮ ਜਾਗਰੂਕ ਜਿਵੇਂ ਹੈਰੀਟੇਜ ਨੇ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ, ਉਹਦੇ ਬਾਰੇ ਕਿਵੇਂ ਦੇਖਦੇ?
ਦੇਖੋ, ਮੈਂ ਆਪਣਾ ਪੰਜਾਬ ਫਾਊਂਡੇਸ਼ਨ ਦੇ ਫਾਊਂਡਰ ਚੇਅਰਮੈਨ ਹੋਣ ਦੇ ਨਾਲ ਨਾਲ ਮੈਂ ਪੰਜਾਬ ਦੇ ਸਾਰੇ ਸਕੂਲਾਂ ਅਤੇ ਕਾਲਜਾਂ ਦਾ ਪ੍ਰੈਜ਼ੀਡੈਂਟ ਵੀ ਹਾਂ। ਅਤੇ ਮੇਰੀ ਕੋਸ਼ਿਸ਼ ਹੋਈ ਵੀ ਆਪਾਂ ਲੋਕ ਪੜ੍ਹੀ ਲਿਖੀ ਜਮਾਤ ਹਾਂ, ਅਤੇ ਮੈਂ ਸਾਰਿਆਂ ਨੂੰ ਪ੍ਰੇਰਿਤ ਕੀਤਾ ਵੀ ਕਿਉਂ ਨਾ ਆਪਾਂ ਸਮਾਜਿਕ ਹੋਰ ਕੰਮਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਈਏ। ਇਸ ਤਰ੍ਹਾਂ ਅਸੀਂ ਫਿਰ ਆਪਣਾ ਪੰਜਾਬ ਫਾਊਂਡੇਸ਼ਨ ਬਣਾਈ, ਜਿਹਦੇ ਵਿੱਚ ਅਸੀਂ ਤਿੰਨ ਕੰਮ ਕਰਦੇ ਹਾਂ: ਸਿਹਤ, ਸਿੱਖਿਆ ਅਤੇ ਵਾਤਾਵਰਨ ਸੰਬੰਧੀ। ਸਿਹਤ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਵਿਅਕਤੀ ਦੀ ਲੱਤ ਕੱਟੀ ਹੋਈ ਆ, ਬਾਂਹ ਕੱਟੀ ਹੋਈ ਆ, ਉਹ ਅਸੀਂ ਮੁਫਤ ਲਗਵਾ ਕੇ ਦਿੰਦੇ ਹਾਂ। ਇਹ ਕੈਂਪ ਸਾਡੇ ਹੁਣ ਤੱਕ ਚਾਰ ਲੱਗ ਚੁੱਕੇ ਨੇ, ਅਠਾਰਾਂ ਸੌ ਲੋਕ ਇਸ ਦਾ ਫਾਇਦਾ ਲੈ ਚੁੱਕੇ ਨੇ। ਦੂਸਰਾ, ਅਸੀਂ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਨਾਲ ਮਿਲ ਕੇ ਇਹ ਕੈਂਪ ਲਗਾਉਂਦੇ ਹਾਂ। ਔਰਗੇਨਾਈਜ਼ ਅਸੀਂ ਕਰਦੇ ਹਾਂ, camp world cancer care society ਲਗਾਉਂਦੀ ਆ। ਤਾਂ ਇੱਕ ਸਾਲ ਦੇ ਵਿੱਚ ਅਸੀਂ ਤੀਹ ਦੇ ਕਰੀਬ ਇਹ ਮੁਫਤ ਕੈਂਪ ਨੇ ਜਿਹੜੇ ਬਿਲਕੁਲ ਮੁਫਤ, ਦਵਾਈਆਂ ਵੀ ਮੁਫਤ ਅਤੇ ਕੈਂਪ ਮੁਫਤ, ਇਹ ਅਸੀਂ ਲਗਾਉਂਦੇ ਹਾਂ। ਤੀਸਰਾ, ਅਸੀਂ ਵਾਤਾਵਰਨ ਪ੍ਰਤੀ ਅਵੇਅਰ ਕਰਦੇ ਹਾਂ। ਅਸੀਂ ਪੰਜਾਬ ਦੇ ਸਾਰੇ ਬੱਚਿਆਂ ਦੇ ਹੱਥੀਂ ਹਰ ਸਾਲ ਆਹ ਮੌਸਮ ਦੇ ਵਿੱਚ ਅੱਠ ਲੱਖ ਦੇ ਕਰੀਬ ਪੌਦੇ ਲਗਵਾਉਣੇ ਆ ਅਤੇ ਉਹਨਾਂ ਨੂੰ ਪਾਲਦੇ ਨੇ। ਅਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜੀ ਸਾਡੀ ਔਰਗਨਾਈਜੇਸ਼ਨ ਆਪਣਾ ਪੰਜਾਬ ਫਾਊਂਡੇਸ਼ਨ, ਜਦੋਂ ਤੁਸੀਂ ਸਰਚ ਕਰੋਗੇ, ਦੁਨੀਆ ਦਾ ਸਭ ਤੋਂ ਵੱਡਾ ਮਨੁੱਖੀ ਦਰਖਤ ਬਣਾਇਆ ਸੀ ਸਾਡੇ ਵਿਦਿਆਰਥੀਆਂ ਨੇ, ਉਹ ਵਰਲਡ ਰਿਕਾਰਡ ਵੀ ਸਾਡੀ ਔਰਗਨਾਈਜੇਸ਼ਨ ਦੇ ਨਾਂ। ਇਸ ਤਰ੍ਹਾਂ ਅਸੀਂ ਸਿਹਤ, ਸਿੱਖਿਆ ਅਤੇ ਵਾਤਾਵਰਨ ਦੇ ਖੇਤਰ ਵਿੱਚ ਮਦਦ ਕਰਦੇ ਹਾਂ। ਅਤੇ ਇੱਕ ਮੈਂ ਤੁਹਾਡੇ ਰਾਹੀਂ ਹੋਰ ਵੀ ਸੁਨੇਹਾ ਦੇਣਾ ਚਾਹੁੰਦਾ, ਸਾਡੇ ਪੰਜਾਬ ਦੇ ਲੋਕ ਸਿਵਲ ਸਰਵਿਸਿਜ਼ ਵਾਸਤੇ ਅਤੇ ਮਿਲਟਰੀ ਸਰਵਿਸ ਵਾਸਤੇ ਜਾਣੇ ਜਾਂਦੇ ਸੀਗੇ ਅਤੇ ਹੁਣ ਉਹਨਾਂ ਦੀ ਗਿਣਤੀ ਘਟੀ ਹੋਈ ਹੈ। ਅਸੀਂ ਉਸ ਨੂੰ ਮੁੜ ਸੁਰਜੀਤ ਕਰਨ ਦੇ ਲਈ ਜਿਹੜੇ ਗਰੀਬ, ਆਰਥਿਕ ਤੌਰ 'ਤੇ ਪਛੜੇ ਹੋਏ ਬੱਚੇ ਨੇ ਪਰੰਤੂ ਹੁਸ਼ਿਆਰ ਨੇ, ਉਹ ਸਿਵਲ ਸਰਵਿਸ ਜਾਂ ਮਿਲਟਰੀ ਸਰਵਿਸ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਦੋ ਲੱਖ ਰੁਪਏ ਤੱਕ ਦਾ ਸਕੋਲਰਸ਼ਿਪ ਦਿੰਦੇ ਹਾਂ ਤਾਂ ਕਿ ਉਹ ਚੰਗੀ ਸੰਸਥਾ ਤੋਂ ਤਿਆਰੀ ਕਰਕੇ ਇੱਧਰਲੇ ਪਾਸੇ ਜਾ ਸਕਣ।
ਅਸੀਂ ਦੇਖਦੇ ਹਾਂ ਵੀ ਹੈਰੀਟੇਜ ਸਕੂਲ ਨੇ ਦੁਬਾਰਾ ਫਿਰ ਉਪਰਾਲਾ ਕੀਤਾ ਹੈ, ਵਰਲਡ ਕੈਂਸਰ ਕੈਂਪ ਲਾਇਆ ਜਾ ਰਿਹਾ ਹੈ, ਲੋਕਾਂ ਨੂੰ ਜਾਗਰੂਕ ਕਰ ਪਿਛਲੇ ਸਾਲ ਵੀ ਕੀਤਾ, ਇਸ ਵਾਰ ਫਿਰ ਉਪਰਾਲਾ ਕੀਤਾ ਜਾ ਰਿਹਾ ਹੈਰੀਟੇਜ ਵੱਲੋਂ, ਕੀ ਕਹੋਗੇ ਇਸ ਨੂੰ?
ਦੇਖੋ ਜੀ, ਜੋ ਇਸ ਤਰ੍ਹਾਂ ਦੇ ਕੈਂਪ ਆਪਾਂ ਸਕੂਲ ਦੇ ਵਿੱਚ ਲਗਾਉਂਦੇ ਹਾਂ, ਇਹਦੇ ਵਿੱਚ ਇਹੀ ਮਕਸਦ ਹੁੰਦਾ ਹੈ ਏਰੀਏ ਦੇ ਵਿੱਚ ਲੋਕਾਂ ਦਾ ਭਲਾ ਕੀਤਾ ਜਾਵੇ। ਮੈਂ ਧੰਨਵਾਦ ਕਰਦਾ ਹਾਂ ਆਪਣਾ ਪੰਜਾਬ ਫਾਊਂਡੇਸ਼ਨ, ਵਰਲਡ ਕੈਂਸਰ ਕੇਅਰ, ਜੋ ਹਰ ਵਾਰ ਸਾਨੂੰ ਇੱਕ ਮੌਕਾ ਦਿੰਦੀ ਹੈ ਵੀ ਭਵਾਨੀਗੜ੍ਹ ਏਰੀਆ ਨੂੰ ਕਵਰ ਕੀਤਾ ਜਾਵੇ।
ਕਿਵੇਂ ਲੱਗਦਾ ਪਿਛਲੀ ਵਾਰੀ ਵੀ ਕੈਂਪ ਲਾਇਆ ਤੇ ਪਿਛਲੀ ਵਾਰੀ ਤਾਂ ਲੱਗਦਾ ਵੀ ਇਸ ਵਾਰ ਲੋਕ ਜ਼ਿਆਦਾ ਜਾਗਰੂਕ ਨੇ? ਅਸੀਂ ਦੇਖਿਆ ਵੀ ਉੱਥੇ ਲੰਬੀਆਂ ਲਾਈਨਾਂ ਲੱਗੀਆਂ, ਲੋਕ ਖੜ੍ਹੇ ਵੀ ਨੇ ਅਤੇ ਜਾਗਰੂਕ ਵੀ ਬਹੁਤ ਜ਼ਿਆਦਾ ਹੋਏ ਨੇ ਪਿਛਲੀ ਵਾਰ।
ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਜੇ ਇਸ ਤਰ੍ਹਾਂ ਦਾ ਕੋਈ ਕੈਂਪ ਲਗਾਇਆ ਜਾਵੇ, ਵੱਧ ਤੋਂ ਵੱਧ ਲੋਕਾਂ ਨੂੰ ਇਸ ਦਾ ਫਾਇਦਾ ਹੋਵੇ, ਕਿਉਂਕਿ ਜੋ ਇਹ ਬਿਮਾਰੀ ਹੈ ਇਹ ਬੜੀ ਖਤਰਨਾਕ ਬਿਮਾਰੀ ਹੈ, ਪਰ ਜੇ ਇਸ ਦਾ ਪਹਿਲੀ ਸਟੇਜ 'ਤੇ ਪਤਾ ਲੱਗ ਜੇ ਤਾਂ ਇਹ ਇਲਾਜੇਬਲ ਹੈ।
ਜਿਹੜੀ ਪੇਰੈਂਟਸ ਮੀਟਿੰਗ ਆ ਤੁਸੀਂ ਅੱਗੇ ਪਿੱਛੇ ਰੱਖੀ ਸੀ, ਪਰ ਅੱਜ ਫਿਰ ਮੀਟਿੰਗ ਨੂੰ ਕੈਂਪ ਦੇ ਨਾਲ ਜੋੜਿਆ ਲੋਕਾਂ ਨੂੰ ਜਾਗਰੂਕ ਕਰਨ ਲਈ, ਕਿਵੇਂ ਦੇ?
ਇਸ ਦੇ ਵਿੱਚ ਪੇਰੈਂਟਸ ਨੂੰ ਪੇਰੈਂਟਸ ਮੀਟ ਰੀਸ਼ਡਿਊਲ ਕਰਨ ਦਾ ਇਹੀ ਮਕਸਦ ਸੀਗਾ, ਜੋ ਸੈਚਰਡੇ ਸੀਗੀ, ਵੀ ਉਹ ਪੇਰੈਂਟਸ ਨੂੰ ਦੋ ਵਾਰ ਨਾ ਆਉਣਾ ਪਵੇ, ਵੀ ਉਸ ਦਿਨ ਵੀ ਵਰਕਿੰਗ ਡੇ ਖਰਾਬ ਹੋਊਗਾ, ਅੱਜ ਵੀ ਜਿਹੜਾ ਅੱਜ ਆ ਕੇ ਨਾਲੇ ਆਪਣੇ ਬੱਚਿਆਂ ਦੀ ਰਿਪੋਰਟ ਲੈ ਲੈਣਗੇ, ਨਾਲੇ ਆਪਣਾ ਜੇ ਚੈੱਕਅਪ ਕਰਾਉਣਾ ਮੈਕਸੀਮਮ ਵੱਧ ਤੋਂ ਵੱਧ ਆਪਣਾ ਚੈੱਕਅਪ ਕਰਵਾ ਸਕਦੇ ਆ।
ਕਿੰਨੇ ਕੁ ਪੇਸ਼ੈਂਟ ਹੁਣ ਤੱਕ ਜਿਹੜੀ ਚੈੱਕਅਪ ਕਰ ਸਕਦੇ?
ਹੁਣ ਜਿਵੇਂ ਕੈਂਪ ਚੱਲ ਰਿਹਾ ਪੂਰੀ ਸਪੀਡ ਨਾਲ, ਸਵਾ ਚਾਰ ਸੌ, ਚਾਰ ਸੌ ਹੋ ਗਈ ਹੈ ਅਤੇ ਇਹ ਚਾਰ ਵਜੇ ਤੱਕ ਮੇਰੇ ਖਿਆਲ 'ਚ ਪੰਜ ਸੌ ਕ੍ਰੋਸ ਕਰ ਜਾਣੀ ਹੈ, ਪੰਜ ਸੌ ਜਾਂ ਛੇ ਸੌ ਬੰਦੇ।
ਸਰ, ਅਸੀਂ ਦੇਖਿਆ ਵੀ ਔਨਲਾਈਨ ਵੀ ਲੋਕਾਂ ਨੇ ਇਸ ਵਾਰ ਬੁਕਿੰਗ ਕਰਵਾਈ ਹੈ, ਡੇਢ ਦੋ ਸੌ ਬੰਦਾ ਆਇਆ ਕੈਂਪ ਤੋਂ ਪੀੜੀ ਤੋਂ ਬਗੈਰ ਵੀ, ਉਹ ਕਿਵੇਂ ਦੇਖਦੇ ਜੀ?
ਉਸ ਦੇ ਵਿੱਚ ਇਹੀ ਮਕਸਦ ਸੀਗਾ ਵੀ ਸਾਨੂੰ ਪਤਾ ਹੋਵੇ ਵੀ ਕਿੰਨੇ ਕੁ ਬੰਦਿਆਂ ਨੇ ਆਉਣਾ, ਉਸ ਹਿਸਾਬ ਨਾਲ ਅਰੇਂਜਮੈਂਟ ਕੀਤਾ ਜਾਵੇ। ਜਦ ਕਿ ਪਿਛਲੇ ਸਾਲ ਸਾਡੇ ਕੋਲ ਸਾਢੇ ਤਿੰਨ ਸੌ, ਚਾਰ ਸੌ ਪੇਸ਼ੈਂਟ ਸੀ, ਇਸ ਵਾਰੀ ਪੰਜ ਸੌ ਦੇ ਉੱਪਰ ਪੇਸ਼ੈਂਟਸ ਹੋਣਗੇ।
ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਕੰਮ ਕਰਕੇ? ਨਹੀਂ, ਆਮ ਤੌਰ 'ਤੇ ਸਕੂਲ ਸਿਰਫ ਫੰਕਸ਼ਨਾਂ ਤੱਕ ਹੀ ਸੀਮਿਤ ਰਹਿ ਚੁੱਕੇ ਨੇ, ਪਰ ਤੁਸੀਂ ਲੋਕਾਂ ਨੂੰ ਇੱਕ ਜਾਗਰੂਕ ਕਰ ਰਹੇ ਜੀ ਬਿਮਾਰੀ ਜਿਹਨੂੰ ਕਿ ਨਾਮੁਰਾਦ ਬਿਮਾਰੀ ਕਿਹਾ ਜਾਂਦਾ ਹੈ, ਸਭ ਤੋਂ ਬੜੀ ਪੰਜਾਬ ਦੀ ਇੱਕ ਨੰਬਰ ਬਿਮਾਰੀ ਹੈ ਖਤਰਨਾਕ।
ਖੁਸ਼ੀ ਵਾਲੀ ਗੱਲ ਨਹੀਂ ਆਪਣਾ ਜੀ, ਇਸ ਦੇ ਵਿੱਚ ਤਾਂ ਸਿਰਫ ਇਹੀ ਹੈ ਵੀ ਬੰਦਿਆਂ ਦਾ ਟਾਈਮ 'ਤੇ ਚੈੱਕਅਪ ਹੋ ਜੇ। ਦੂਸਰੀ ਇਹ ਡੇਟ ਦੇ ਵਿੱਚ ਵੀ ਇੱਕ ਖਾਸ ਉਹ ਹੈ, ਅੱਜ ਮੇਰੇ ਫਾਦਰ ਸਾਹਿਬ ਦਾ ਅੱਸੀਵਾਂ ਬਰਥਡੇ ਹੈ, ਉਸ ਗੱਲ ਕਰਕੇ ਮੈਂ ਆਪਣਾ ਪੰਜਾਬ ਦੇ ਜਿਹੜੇ ਫਾਊਂਡਰ ਹੈ ਸਰਦਾਰ ਜਗਜੀਤ ਸਿੰਘ ਧੂਰੀ ਨੂੰ ਰਿਕੁਐਸਟ ਕੀਤੀ ਵੀ ਡੇਟ ਮੈਨੂੰ ਇਹ ਵਾਲੀ ਦਿੱਤੀ ਜਾਵੇ ਜਿਸ ਦਿਨ ਮੇਰੇ ਫਾਦਰ ਸਾਹਿਬ ਨੂੰ ਵੀ ਮੈਂ ਯਾਦ ਕੀਤਾ ਜਾਵੇ।
ਕਿੰਨੀ ਕੁ ਅੱਜ ਜਦੋਂ ਖੁਸ਼ੀ ਮਹਿਸੂਸ ਹੁੰਦੀ, ਤੁਹਾਨੂੰ ਅਸੀਸ ਦੇ ਕੇ ਜਾਂਦੇ ਨੇ, ਲੋਕਾਂ ਨੂੰ ਪਤਾ ਲੱਗਦਾ, ਜਾਗਰੂਕ ਹੁੰਦੇ ਨੇ, ਆਪਦੇ ਮਨ 'ਚ ਬਹੁਤ ਬੜੀ ਮਾਣ ਮਹਿਸੂਸ ਹੁੰਦਾ, ਕਿਵੇਂ ਦੇਖਦੇ ਜੀ?
ਨਹੀਂ, ਅੱਛਾ ਲੱਗਦਾ ਜੀ। ਮਤਲਬ ਦੂਜੀ ਗੱਲ ਇਹ ਹੈ ਵੀ ਚਲੋ ਜਿੰਨੇ ਕੁ ਦਾ ਚੈੱਕਅਪ ਹੋਏਗਾ, ਜੇ ਖੁਦਾ ਨਾ ਖਾਸਤਾ, ਅੱਵਲ ਤਾਂ ਮੈਂ ਕਹਿੰਦਾ ਸਾਰਾ ਕੁਝ ਠੀਕ ਰਹੇ, ਅਗਰ ਕਿਸੇ ਡਿਟੈਕਟ ਹੁੰਦਾ ਵੀ ਉਹ ਟਾਈਮ 'ਤੇ ਪਤਾ ਲੱਗ ਜੇ, ਇਹ ਵੀ ਉਸ ਤੋਂ ਵੱਧ ਖੁਸ਼ੀ ਹੁੰਦੀ ਹੈ ਵੀ ਟਾਈਮ 'ਤੇ ਪਤਾ ਲੱਗ।
ਕਿਵੇਂ ਧੰਨਵਾਦ ਕਰਦੇ ਹੋ ਵਰਲਡ ਕੈਂਸਰ ਦਾ ਤੇ ਜਗਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਐਡਾ ਬੜਾ ਪ੍ਰੋਗਰਾਮ ਹੈਰੀਟੇਜ ਪਬਲਿਕ ਸਕੂਲ ਦੇ ਲਈ ਆਰਗੇਨਾਈਜੇਸ਼ਨ?
ਮੈਂ ਜਗਜੀਤ ਸਰ ਨੂੰ ਪੰਜ ਸਾਲ ਦਾ ਜਾਣਦਾ, ਜੋ ਇਹ ਸਾਨੂੰ ਸਿਖਾ ਰਹੇ ਨੇ, ਸਕੂਲ ਤਾਂ ਜਿਹੜਾ ਚਲਾ ਰਹੇ ਚਲਾ ਰਹੇ, ਨਾਲ ਇਹ ਕਹਿੰਦੇ ਨੇ ਵੀ ਤੁਸੀਂ ਇੱਕ ਆਪਣੀ ਇਮੇਜ ਬਿਲਡ ਕਰੋ ਸਮਾਜ ਸੇਵਾ ਦੇ ਲਈ। ਉਸੇ ਲਈ ਗਰਮੀਆਂ ਦੇ ਵਿੱਚ, ਬਰਸਾਤਾਂ ਦੇ ਵਿੱਚ ਬੂ ਗਰਮੀ ਬੱਚਿਆਂ ਤੋਂ ਅਸੀਂ ਬੂਟੇ ਲਗਵਾਉਂਦੇ ਹਾਂ, ਕੈਂਸਰ ਕੈਂਪ ਲਗਾਉਂਦੇ ਹਾਂ ਅਤੇ ਜਿਹੜੇ ਗਰੀਬ ਬੱਚੇ ਨੇ, ਜਿਹੜੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹ ਸਿਰਫ ਇਹੋ ਜਿਹੇ ਲੋਕਾਂ ਤੋਂ ਹੀ ਸਿੱਖਣ ਨੂੰ ਮਿਲਦਾ ਸਰ।